ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੋ ਸੰਕੇਤ ਦੱਸਾਂਗੇ ਕਿ ਖਾਸ ਕਰਕੇ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸੋ ਉਹਨਾਂ ਨੂੰ ਮਿਲਦੇ ਆ। ਸੋ ਸੰਕੇਤ ਇਸ ਕਰਕੇ ਉਸ ਰੂਹ ਨੂੰ ਮਿਲਦਾ ਹੈ ਜਿਨ੍ਹਾਂ ਦੇ ਕੋਲੋਂ ਉਹ ਮਾਲਕ ਸੇਵਾ ਲੈਣੀ ਚਾਹੁੰਦਾ ਹੈ। ਸੋ ਸੰਕੇਤ ਕੀ ਹੈ, ਆਪਾਂ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਪਹਿਲਾ ਜੋ ਇੱਕ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰੀ ਬੇਟੀ ਬਾਰਾਂ ਤੇਰਾਂ ਸਾਲ ਦੀ ਹੈ, ਪਰ ਬਹੁਤ ਬਿਮਾਰ ਰਹਿੰਦੀ ਹੈ, ਠੀਕ ਨਹੀਂ ਰਹਿੰਦੀ, ਸੋ ਇਹਦੇ ਬਾਰੇ ਕੁਝ ਦੱਸੋ। ਸੋ ਆਪਾਂ ਬਹੁਤ ਵਾਰ ਕਿਹਾ ਹੈ ਕਿ ਜੇਕਰ ਤੁਸੀਂ ਸੇਵਾ ਕਰਦੇ ਹੋ ਤਾਂ ਵਿਸ਼ਵਾਸ ਪੱਕਾ ਕਰਨਾ ਜ਼ਰੂਰੀ ਹੈ। ਜਦ ਤੁਸੀਂ ਆਪਣੇ ਮਾਲਕ ਦਾ ਨਿਗਮਾ ਪਾਉਂਦੇ ਹੋ, ਉਹਨਾਂ ਨੂੰ ਇਹ ਸਮਝਦੇ ਹੋ ਕਿ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ ਤਾਂ ਉਹ ਹੈਗੇ ਆ, ਪਰ ਵਿਸ਼ਵਾਸ ਕਿਤੇ ਨਾ ਕਿਤੇ ਇਨਸਾਨ ਜਿਹੜਾ ਨਹੀਂ ਕਰ ਪਾਉਂਦਾ। ਸੋ ਜਦੋਂ ਤੁਸੀਂ ਵਿਸ਼ਵਾਸ ਬਣਾ ਲਓਗੇ, ਵਿਸ਼ਵਾਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੋਗੇ ਕਿ ਉਹ ਮਾਲਕ ਹੈ, ਜੇਕਰ ਅਸੀਂ ਉਹਦਾ ਜ਼ਿਕਰ ਕਰਦੇ ਹਾਂ, ਉਹ ਹੈਗਾ ਤਾਂਹੀਓ ਅਸੀਂ ਜ਼ਿਕਰ ਕਰਦੇ ਹਾਂ, ਉਹ ਸਭ ਕੁਛ ਕਰ ਸਕਦਾ ਹੈ। ਜਦੋਂ ਇਸ ਤਰ੍ਹਾਂ ਵਿਸ਼ਵਾਸ ਵੱਧ ਜਾਂਦਾ ਹੈ, ਫਿਰ ਇਹ ਸਾਰੀਆਂ ਮੁਸ਼ਕਲਾਂ ਦੇ ਹੱਲ ਆਪਣੇ ਆਪ ਹੋ ਜਾਂਦੇ ਆ। ਜਦੋਂ ਮਨ ਵਿੱਚ ਡਾਵਾਂ ਡੋਲ ਰਹਿੰਦੀ ਹੈ, ਸੇਵਾ ਵੀ ਕਰਦੇ ਹਾਂ ਪਰ ਫਿਰ ਵੀ ਮਨ ਡੋਲਦਾ ਹੈ, ਅਤੇ ਉਦੋਂ ਫਿਰ ਕੋਈ ਵੀ ਕੰਮ ਨਹੀਂ ਬਣਦਾ। ਜਦੋਂ ਅਸੀਂ ਮਨ ਦੀ ਸਾਰੀ ਟੈਨਸ਼ਨ ਖਤਮ ਕਰ ਦਿੰਦੇ ਹਾਂ ਕਿ ਮਾਲਕ ਸਭ ਕੁਛ ਕਰੇਗਾ, ਉਹ ਦੇਖਦਾ ਹੈ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਦੇ ਹਾਂ ਤਾਂ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਅਸੀਂ ਫਿਰ ਉਲਟ ਹੀ ਸੋਚਣਾ ਸ਼ੁਰੂ ਕਰਦੇ ਹਾਂ, ਪ੍ਰੋਬਲਮ ਛੋਟੀ ਜਿਹੀ ਹੁੰਦੀ ਆ ਪਰ ਸੋਚ ਸੋਚ ਕੇ ਅਸੀਂ ਉਹਨੂੰ ਵੱਡੀ ਕਰ ਲੈਂਦੇ ਹਾਂ, ਤਾਂ ਫਿਰ ਮਾਲਕ ਦੀ ਇਸ ਤਰ੍ਹਾਂ ਕਿਰਪਾ ਨਹੀਂ ਹੁੰਦੀ। ਇੱਕ ਹੈ ਕਿ ਵਿਸ਼ਵਾਸ ਦੇ ਸਿਰ 'ਤੇ ਤੁਸੀਂ ਦੁੱਖਾਂ ਨੂੰ ਦੂਰ ਕਰ ਸਕਦੇ, ਦੂਸਰਾ ਹੈ ਨਾਮ ਦੀ ਕਮਾਈ ਦੇ ਸਿਰ 'ਤੇ। ਸੋ ਇਹ ਦੋ ਹੀ ਕਾਰਨ ਆ। ਦੋਨਾਂ ਕਾਰਨਾਂ ਦੇ ਵਿੱਚੋਂ ਜੇਕਰ ਤੁਸੀਂ ਇੱਕ ਕਾਰਨ ਵੀ ਅਪਣਾ ਲੈਂਦੇ ਹੋ ਤਾਂ ਇਹ ਸਾਰੀਆਂ ਮੁਸ਼ਕਲਾਂ ਦੇ ਹੱਲ ਹੋ ਸਕਦੇ ਆ। ਜਿੰਨੀ ਨਾਮ ਦੀ ਕਮਾਈ ਅਕਾਊਂਟ ਵਿੱਚ ਹੋਵੇਗੀ, ਅਰਦਾਸ ਬੇਨਤੀ ਕਰੋਗੇ ਤਾਂ ਅਰਦਾਸ ਬੇਨਤੀ ਕਬੂਲ ਹੋ ਜਾਂਦੀ ਹੈ। ਸੋ ਜੇਕਰ ਨਾਮ ਦੀ ਕਮਾਈ ਨਹੀਂ ਹੁੰਦੀ, ਨਹੀਂ ਕਰ ਸਕਦੇ, ਤਾਂ ਫਿਰ ਤੁਸੀਂ ਵਿਸ਼ਵਾਸ ਰੱਖੋ ਆਪਣੇ ਮਾਲਕ 'ਤੇ ਕਿ ਉਹ ਮਾਲਕ ਸਾਨੂੰ ਜ਼ਰੂਰ ਇਸ ਦੁੱਖ ਵਿੱਚੋਂ ਕੱਢੇਗਾ, ਅਤੇ ਉਹ ਪਰਮਾਤਮਾ ਫਿਰ ਜ਼ਰੂਰ ਉਹ ਦੁੱਖ ਵਿੱਚੋਂ ਕੱਢ ਲੈਂਦਾ ਹੈ, ਕਿਉਂਕਿ ਉਹ ਸਭ ਕੁਛ ਕਰ ਸਕਦਾ। ਜਿਹਨੇ ਸਾਨੂੰ ਦੁਨੀਆ 'ਤੇ ਭੇਜਿਆ ਹੈ, ਉਹ ਸਭ ਕੁਛ ਹੀ ਕਰ ਸਕਦਾ ਹੈ, ਉਹਦੇ ਹੱਥ ਵੱਸ ਹੈ। ਸੋ ਗੱਲ ਇੰਨੀ ਕੁ ਹੈ ਕਿ ਵਿਸ਼ਵਾਸ ਨਹੀਂ ਹੁੰਦਾ। ਵਿਸ਼ਵਾਸ ਪੱਕਾ ਕਰਨਾ ਜਿਸ ਦਿਨ ਤੋਂ ਤੁਸੀਂ ਸਿੱਖ ਜਾਓਗੇ, ਉਸ ਦਿਨ ਤੋਂ ਮੁਸ਼ਕਲਾਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਸੋ ਬਾਕੀ ਨਾਲ ਦੀ ਨਾਲ ਕੋਈ ਕਰਮ ਵੀ ਕਰਦੇ ਜਾਇਆ ਕਰੋ, ਜਿਵੇਂ ਕਿ ਆਪਾਂ ਅੱਕ ਦਾ ਕਰਮ ਦੱਸਿਆ ਸੀ ਕਿ ਅੱਕ 'ਤੇ ਤੁਸੀਂ ਆ ਕਰਮ ਕਰ ਸਕਦੇ ਆ। ਸੋ ਇੱਥੇ ਇੱਕ ਕਮੈਂਟ ਸੀ, ਕਹਿੰਦੇ ਸੀ ਕਿ ਸਾਡੇ ਅੱਕ ਨਹੀਂ ਹੈ, ਸੋ ਅਸੀਂ ਕੀ ਕਰੀਏ? ਤੇ ਤੁਸੀਂ ਸ਼ਨੀ ਦੇ ਮੰਦਰ ਜਾ ਕੇ ਵੀ ਇਹ ਕਰਮ ਕਰ ਸਕਦੇ ਆ। ਸੋ ਬਾਕੀ ਇੱਥੇ ਇੱਕ ਹੋਰ ਕਮੈਂਟ ਸੀ, ਕਹਿੰਦੇ ਸੀ ਅੱਕ ਦੇ ਜੜ੍ਹ ਦੇ ਵਿੱਚ ਤੇਲ ਪਾਉਣਾ ਹੈ ਜਾਂ ਅੱਕ ਦੇ ਉੱਪਰ? ਅੱਕ ਦੇ ਉੱਪਰ ਹੀ ਤੇਲ ਜਿਹੜਾ ਆ ਉਹ ਪਾਇਆ ਜਾਂਦਾ ਹੈ, ਜੜ੍ਹ ਵਿੱਚ ਨਹੀਂ ਪਾਇਆ ਜਾਂਦਾ, ਕਿਉਂਕਿ ਜਿੱਦਾਂ ਜਿੱਦਾਂ ਉਹ ਪੱਤੇ ਸੁੱਕਣਗੇ ਉੱਦਾਂ ਉੱਦਾਂ ਤੁਹਾਡਾ ਦੁੱਖ ਜਿਹੜਾ ਉਹ ਹਟਦਾ ਜਾਵੇਗਾ।
ਸੋ ਇਸ ਕਰਕੇ ਕਰਮ ਵੀ ਬਹੁਤ ਵਧੀਆ ਹੈ ਜੇਕਰ ਵਿਸ਼ਵਾਸ ਰੱਖ ਕੇ ਤੁਸੀਂ ਕਰਦੇ ਹੋ। ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਆ। ਜੇਕਰ ਕੋਈ ਕਰਮ ਵੀ ਕਰਦੇ ਆ, ਉਹ ਯਕੀਨ ਰੱਖ ਕੇ ਕਰੋ ਕਿ ਅਸੀਂ ਆਹ ਕੰਮ ਕਰਨ ਲੱਗੇ ਜਾਂ ਕਰਮ ਕਰਨ ਲੱਗੇ, ਇਹਦਾ ਸਾਨੂੰ ਲਾਭ ਮਿਲਣਾ। ਜਿਸ ਤਰ੍ਹਾਂ ਅਸੀਂ ਕੋਈ ਕੰਮ ਕਰਦੇ ਹਾਂ, ਸਾਨੂੰ ਪਤਾ ਹੈ ਇਸ ਕੰਮ ਦੇ ਵੱਟੇ ਸਾਨੂੰ ਕੁਝ ਨਾ ਕੁਝ ਮਿਲਣਾ ਹੈ। ਸੋ ਇਸੇ ਤਰ੍ਹਾਂ ਵਿਸ਼ਵਾਸ ਰੱਖ ਕੇ ਕਰਮ ਕਰਿਆ ਕਰੋ ਕਿ ਅਸੀਂ ਆਹ ਕਰਮ ਕਰਨ ਲੱਗੇ ਹਾਂ, ਇਹਦੇ ਬਦਲੇ ਸਾਨੂੰ ਮਾਲਕ ਕੁਝ ਨਾ ਕੁਝ ਜ਼ਰੂਰ ਦੇਵੇਗਾ, ਤਾਂ ਫਿਰ ਉਹ ਪਰਮਾਤਮਾ ਜ਼ਰੂਰ ਮੁਸ਼ਕਲਾਂ ਹੱਲ ਕਰਦਾ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਨੂੰ ਸੁਪਨੇ ਦੇ ਵਿੱਚ ਸਿਗਰਟ ਦੀ ਡੱਬੀ ਦਿਖਾਈ ਦਿੰਦੀ ਹੈ, ਇਹਦਾ ਕੀ ਮਤਲਬ? ਸੋ ਦੇਖੋ, ਜਦੋਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਤਾਂ ਉੱਥੇ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲਦੀਆਂ ਆ। ਸੋ ਸਿਗਰਟ ਚੱਲਦੀ ਹੈ ਪੀਰਾਂ ਫਕੀਰਾਂ ਦੇ ਮਸਤਾਂ ਦੇ ਚੱਲਦੀ ਹੈ ਸਿਗਰਟ। ਸੋ ਜੇਕਰ ਡੱਬੀ ਨਜ਼ਰ ਆਉਂਦੀ ਹੈ ਸੁਪਨੇ ਦੇ ਵਿੱਚ, ਤੇ ਜੇਕਰ ਕੋਈ ਫਕੀਰ ਸੇਵਾ ਕਰਨ ਵਾਲਾ ਹੈ, ਸਿਗਰਟ ਪੀਂਦਾ ਹੈ, ਤਾਂ ਉੱਥੇ ਤੁਸੀਂ ਇੱਕ ਕਰਮ ਕਰ ਸਕਦੇ ਆ ਕਿ ਉਹਨਾਂ ਨੂੰ ਪੀਰਾਂ ਫਕੀਰਾਂ ਦੇ ਨਾਮ ਦੀ ਸਿਗਰਟ ਦੀ ਡੱਬੀ ਇੱਕ ਲੈ ਕੇ ਦੇ ਸਕਦੇ ਆ। ਸੋ ਹੁਣ ਆਪਾਂ ਇੱਥੇ ਮੇਨ ਜੋ ਵਿਸ਼ੇ ਦੀ ਗੱਲ ਕਰੀਏ, ਸੋ ਮੇਨ ਵਿਸ਼ਾ ਵੀ ਆਪਣਾ ਇਸੇ ਤਰ੍ਹਾਂ ਦਾ ਹੈ ਕਿ ਬੁੱਧਵਾਰ ਜਾਂ ਵੀਰਵਾਰ ਦੇ ਦਿਨ ਸਿਗਰਟ ਦੀ ਖੁਸ਼ਬੂ ਆਉਣਾ। ਸੋ ਘਰ ਵਿੱਚ ਕੋਈ ਵੀ ਨਹੀਂ ਪੀਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਮਹਿਕ ਆ ਰਹੀ ਆ। ਸੋ ਇਹ ਵੀ ਪੀਰਾਂ ਫਕੀਰਾਂ ਦਾ ਇੱਕ ਸੰਕੇਤ ਹੁੰਦਾ ਹੈ, ਕਿਉਂਕਿ ਉਹਨਾਂ ਦੇ ਦਿਨ 'ਤੇ ਕੋਈ ਇਹੋ ਜਿਹੀ ਖੁਸ਼ਬੂ ਆਉਣੀ, ਸੋ ਬਹੁਤ ਹੀ ਵਧੀਆ ਸੰਕੇਤ ਹੈ। ਸੋ ਦੂਸਰਾ ਇੱਥੇ ਇਹ ਸੰਕੇਤ ਹੈ ਕਿ ਅਗਰਬੱਤੀ ਦੀ ਖੁਸ਼ਬੂ ਆਉਣੀ। ਸੋ ਅਗਰਬੱਤੀ ਨਹੀਂ ਘਰ ਵਿੱਚ ਲੱਗੀ ਹੋਈ, ਫਿਰ ਵੀ ਤੁਰੇ ਫਿਰਦਿਆਂ ਨੂੰ ਇਹ ਜ਼ਿਆਦਾ ਤੱਕ ਸੰਕੇਤ ਉਹਨਾਂ ਰੂਹਾਂ ਨੂੰ ਮਿਲਦੇ ਆ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ। ਸੇਵਾ ਕਰਨ ਵਾਲਿਆਂ ਦੇ ਨਾਲ ਫਿਰ ਪੀਰਾਂ ਦੀ ਅਟੈਚਮੈਂਟ ਹੁੰਦੀ ਹੈ, ਤਾਂ ਫਿਰ ਕੋਈ ਨਾ ਕੋਈ ਉਹ ਮਾਲਕ ਸੰਕੇਤ ਦਿੰਦਾ ਹੈ ਨਾਲ ਹੋਣ ਦਾ ਕਿ ਇਹ ਇਸ ਇਨਸਾਨ ਦਾ ਵਿਸ਼ਵਾਸ ਜਿਹੜਾ ਉਹ ਬੱਝਾ ਰਹੇ। ਸੋ ਵਿਸ਼ਵਾਸ ਬੰਨ੍ਹਣ ਲਈ ਉਹ ਮਾਲਕ ਇਸ ਤਰ੍ਹਾਂ ਦੇ ਸੰਕੇਤ ਦਿੰਦਾ ਹੈ। ਸੋ ਇਸ ਸੰਕੇਤਾਂ ਨੂੰ ਸਮਝਣਾ ਹੈ ਅਤੇ ਜਦੋਂ ਵੀ ਇਹ ਸੰਕੇਤ ਮਿਲਦਾ ਹੈ, ਉਦੋਂ ਕੋਸ਼ਿਸ਼ ਕਰੋ ਕਿ ਜਿਸ ਤਰ੍ਹਾਂ ਦਾ ਸੰਕੇਤ ਮਿਲਿਆ ਹੈ ਉਹ ਕਰਮ ਵੀ ਕਰਨਾ ਹੈ। ਜਾਂ ਧੂਫ ਬੱਤੀ ਉਹ ਮਾਲਕ ਮੰਗ ਰਿਹਾ ਹੈ ਅਤੇ ਤੁਸੀਂ ਕੋਸ਼ਿਸ਼ ਕਰੋ ਕਿ ਅਗਰਬੱਤੀ, ਧੂਫ ਜੋ ਵੀ ਲਗਾਉਂਦੇ ਹੋ, ਸੋ ਪਰਮਾਤਮਾ ਦੇ ਨਾਮ ਦਾ ਉਸੇ ਟਾਈਮ ਤੁਸੀਂ ਉਹ ਕਰਮ ਕਰ ਦਿਓ। ਟਾਈਮ ਕਦੇ ਨਾ ਦੇਖੋ ਕਿ ਆਹ ਟਾਈਮ ਹੈ, ਅਸੀਂ ਸਵੇਰੇ ਸ਼ਾਮ ਕਰਦੇ ਹਾਂ, ਪਰ ਹੁਣ ਖੁਸ਼ਬੂ ਆਈ। ਪਰ ਜਦੋਂ ਉਹ ਮਾਲਕ ਕੋਈ ਸੰਕੇਤ ਦਿੰਦਾ, ਉਦੋਂ ਹੀ ਕੋਈ ਨਾ ਕੋਈ ਕਰਮ ਜਿਹੜਾ ਆ ਉਹ ਕਰ ਦੇਣਾ ਚਾਹੀਦਾ ਹੈ।
ਸੋ ਕਈ ਵਾਰ
ਇਨਸਾਨ ਕੀ ਸੋਚਦਾ ਹੈ ਕਿ ਇਹ ਤਾਂ ਦੁਪਹਿਰ ਦਾ ਵੇਲਾ ਹੈ, ਪਰ ਧੂਫ ਬੱਤੀ ਅਸੀਂ ਇਹ ਟਾਈਮ ਵਿੱਚ ਨਹੀਂ ਲਗਾਉਂਦੇ ਅਤੇ ਮਹਿਕ ਸਾਨੂੰ ਹੁਣ ਆ ਰਹੀ ਹੈ। ਅਤੇ ਉੱਥੇ ਕੋਸ਼ਿਸ਼ ਕਰੋ, ਕਿਉਂਕਿ ਮਾਲਕ ਦਾ ਕੁਝ ਨਹੀਂ ਪਤਾ ਕਦ ਉਹਦਾ ਪਹਿਰਾ ਫਿਰਕਾ ਆਵੇ, ਕਿਉਂਕਿ ਬਹੁਤ ਦੁਨੀਆ ਉਸ ਪਰਮਾਤਮਾ ਨੂੰ ਯਾਦ ਕਰਦੀ ਹੈ ਉਹਨਾਂ ਦੇ ਦਿਨ 'ਤੇ। ਸੋ ਇਹ ਇੱਕ ਹਵਾ ਦੀ ਤਰ੍ਹਾਂ ਮਾਲਕ ਆਉਂਦਾ ਹੈ। ਸੋ ਜਦੋਂ ਆਉਂਦਾ ਹੈ ਤਾਂ ਕੁਝ ਨਾ ਕੁਝ ਸੰਕੇਤ ਦਿੰਦਾ ਹੈ। ਬਾਕੀ ਜਦੋਂ ਅਸੀਂ ਦਿਲੋਂ ਯਾਦ ਕਰਦੇ ਹਾਂ ਤੇ ਉਦੋਂ ਹੀ ਮਾਲਕ ਆ ਵੜਦਾ ਹੈ। ਬਾਕੀ ਉਹ ਮਾਲਕ ਦਾ ਵੀ ਕੋਈ ਸਮਾਂ ਹੁੰਦਾ ਹੈ ਪੈਰਾ ਫਿਰਕਾ ਪਾਉਣ ਦਾ। ਸੋ ਇਸ ਕਰਕੇ ਇਹਨਾਂ ਇਸ਼ਾਰਿਆਂ ਨੂੰ ਜ਼ਰੂਰ ਸਮਝਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਸਿਗਰਟ ਦਾ ਵੀ ਇੱਕ ਸੰਕੇਤ ਮਿਲਦਾ ਹੈ। ਕਈ ਵਾਰ ਸਿਗਰਟ ਦੀ ਸਮੈਲ ਆਉਣੀ, ਸੋ ਉਸ ਦਿਨ 'ਤੇ ਵੀ ਤੁਸੀਂ ਕੋਸ਼ਿਸ਼ ਕਰੋ, ਜੇਕਰ ਪੀਰਾਂ ਦੀ ਜਾਂ ਮਸਤਾਂ ਦੀ ਸੇਵਾ ਕਰਦੇ ਹੋ ਤਾਂ ਉਹਨਾਂ ਦੇ ਨਾਮ ਦੀ ਇੱਕ ਸਿਗਰਟ ਤੁਸੀਂ ਲਗਾ ਕੇ ਰੱਖ ਸਕਦੇ ਆ। ਸੋ ਸਿਗਰਟ ਨਸ਼ਾ ਉਸ ਵਕਤ ਮੰਨਿਆ ਜਾਂਦਾ ਜਿਹੜੇ ਹਰ ਰੋਜ਼ ਇਹ ਸੇਵਨ ਕਰਨਾ ਚੀਜ਼ਾਂ ਦਾ। ਜਿਹੜੀ ਚੀਜ਼ ਅਸੀਂ ਕਿਤੇ ਕਤਾਈ ਪੰਜੀ ਜਾਂ ਛੇ ਮਹੀਨੇ ਇੱਕ ਵਾਰ ਇਹ ਤਰ੍ਹਾਂ ਦਾ ਸੰਕੇਤ ਆਇਆ ਹੈ, ਇੱਕ ਵਾਰ ਇਹ ਕਰਮ ਕਰਦੇ ਹੋ, ਸੋ ਉਹ ਨਸ਼ਾ ਨਹੀਂ ਮੰਨਿਆ ਜਾਂਦਾ। ਸੋ ਕਈ ਵਾਰ ਕਹਿੰਦੇ ਆ ਕਿ ਇਹ ਨਸ਼ੇ ਹੈ, ਇਹ ਨਸ਼ਿਆਂ 'ਤੇ ਲਾਉਣਾ। ਸੋ ਨਸ਼ਿਆਂ 'ਤੇ ਲਾਉਣਾ ਉਹ ਚੀਜ਼ ਨਸ਼ਾ ਬਣਦੀ ਹੈ ਜਿਹੜੇ ਹਰ ਰੋਜ਼ ਨਸ਼ੇ ਦਾ ਆਦੀ ਇਨਸਾਨ ਹੋ ਜਾਂਦਾ ਹੈ। ਸੋ ਜੋ ਪੀਰਾਂ ਫਕੀਰਾਂ ਦੀ ਲਾਈਨ ਵਿੱਚ ਚੱਲਦਾ ਹੈ, ਆਪਾਂ ਉਹੀ ਗੱਲ ਤੁਹਾਡੇ ਨਾਲ ਸਾਂਝੀ ਕਰੀਦੀ। ਹੁਣ ਵੱਖ-ਵੱਖ ਧਰਮਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਰਮ ਜਿਹੜੇ ਆ ਉਹ ਕੀਤੇ ਗਏ ਆ, ਉਹ ਮੰਨਦੇ ਆ। ਅਤੇ ਹੁਣ ਆਪਾਂ ਨੂੰ ਜੇਕਰ ਇਹ ਸੰਕੇਤ ਮਿਲਦਾ ਹੈ ਉਹਨਾਂ ਦੇ ਨਾਮ 'ਤੇ, ਆਪਾਂ ਸਭ ਜਾਣਦੇ ਆ ਕਿਉਂਕਿ ਪੀਰਾਂ ਦਾ ਪੀਰ, ਮਸਤਾਂ ਦਾ ਮਸਤ ਸ਼ਿਵ ਸ਼ੰਕਰ ਹੋਏ ਆ। ਸੋ ਇਸ ਕਰਕੇ ਪੀਰਾਂ ਫਕੀਰਾਂ ਦੇ ਨਾਲ ਇਹ ਪੈਰਾ ਮਸਤਾਂ ਵਾਲਿਆਂ ਦਾ ਰਹਿੰਦਾ ਹੈ ਅਤੇ ਇਹ ਕਰਮ ਜਿਹੜੇ ਆ ਚੱਲਦੇ ਆ। ਸੋ ਇਸ ਕਰਕੇ ਤੁਸੀਂ ਕਰ ਸਕਦੇ ਆ। ਸੋ ਜਿਹਦੇ 'ਤੇ ਮਾਲਕ ਦੀ ਕਿਰਪਾ ਹੁੰਦੀ ਹੈ, ਜਦੋਂ ਮਾਲਕ ਖੁਦ ਕੋਈ ਚੀਜ਼ ਮੰਗਦਾ ਹੈ, ਸਾਡਾ ਪੀਰ, ਸਾਡਾ ਮਸਤ ਕੋਈ ਚੀਜ਼ ਸਾਡੇ ਤੋਂ ਮੰਗਦਾ ਹੈ, ਤਾਂ ਉਹ ਸੰਕੇਤ ਬਹੁਤ ਵਿਰਲਾ ਮਿਲਦਾ ਹੈ। ਸਾਲ 'ਚ ਇੱਕ, ਦੋ, ਤਿੰਨ ਵਾਰ ਜਾਂ ਇੰਨਾ ਕੁ ਹੀ ਸਮਾਂ ਜਿਹੜਾ ਲੱਗਦਾ ਹੈ ਜੋ ਇਹ ਸੰਕੇਤ ਮਿਲਦੇ ਹੈ। ਸੋ ਹਰ ਰੋਜ਼ ਇਹ ਸੰਕੇਤ ਵੀ ਨਹੀਂ ਮਿਲਦੇ। ਜੇਕਰ ਕਹੀਏ ਕਿ ਹਰ ਰੋਜ਼ ਸਾਡਾ ਮਨ ਕਰੇਗਾ ਅਸੀਂ ਇਹ ਕਰਮ ਕਰਾਂਗੇ, ਸੋ ਬਿਲਕੁਲ ਗਲਤ ਗੱਲ ਹੈ, ਕਿਉਂਕਿ ਜਦੋਂ ਮਾਲਕ ਦੀ ਕਿਰਪਾ ਹੁੰਦੀ ਆ ਉਦੋਂ ਹੀ ਇਹ ਸੰਕੇਤ ਮਿਲਦੇ ਆ। ਸੋ ਕੋਸ਼ਿਸ਼ ਕਰਨੀ ਕਿ ਇਹਨਾਂ ਸੰਕੇਤਾਂ 'ਤੇ ਅਮਲ ਜ਼ਰੂਰ ਕਰਨਾ ਜਦੋਂ ਜਦੋਂ ਇਹ ਤੁਹਾਨੂੰ ਸੰਕੇਤ ਮਿਲਦੇ ਹੈ।